ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਰਹਿੰਦ ਦੇ ਕਿਲ੍ਹੇ ਅੰਦਰੋਂ ਚੱਲੇ ਤੋਪਾਂ ਦੇ ਗੋਲੇ ਨਾਲ ਬੰਦਾ ਸਿੰਘ ਦਾ ਸਰਹਿੰਦ ਵਿੱਚ ਸਵਾਗਤ ਹੋਇਆ। ਆਸ-ਪਾਸ ਵੇਖਦਿਆਂ ਬੰਦਾ ਸਿੰਘ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਇੱਥੇ ਤਾਂ ਸਿੰਘਾਂ ਦੀਆਂ ਲਾਸ਼ਾਂ ਵਿਛੀਆਂ ਪਈਆਂ ਸਨ। ਉਸਨੇ ਤੁਰੰਤ ਸਿੰਘਾਂ ਨੂੰ ਪਿੱਛੇ ਹਟਣ ਦਾ ਹੁਕਮ ਦਿੱਤਾ। ਭਾਵੇਂ ਹਨੇਰਾ ਹੋ ਗਿਆ ਸੀ, ਪਰ ਇੰਨਾ ਸੰਘਣਾ ਨਹੀਂ ਸੀ ਹੋਇਆ। ਅਜੇ ਸਭ ਕੁਝ ਵੇਖਿਆ ਪਛਾਣਿਆ ਜਾ ਸਕਦਾ ਸੀ। ਬੰਦਾ ਸਿੰਘ ਅਜੇ ਜ਼ਕੋ-ਤਕੀ ਵਿੱਚ ਸੀ, ਤੋਪ ਦਾ ਇੱਕ ਹੋਰ ਗੋਲਾ ਉਹਨਾਂ ਤੋਂ ਥੋੜ੍ਹੀ ਵਿੱਥ 'ਤੇ ਆਣ ਡਿੱਗਾ। ਸਾਰੇ ਹੋਰ ਪਿੱਛੇ ਹਟ ਗਏ। ਇਸ ਵੇਲੇ ਸਰਹਿੰਦ ਦੇ ਦੱਖਣ ਵਾਲੇ ਪਾਸਿਓਂ ਆਏ ਸਿੰਘਾਂ ਨੇ ਖੁਸ਼ਖ਼ਬਰੀ ਸੁਣਾਈ, "ਖਾਲਸਾ ਜੀਓ, ਦੀਵਾਨ ਸੁੱਚਾ ਨੰਦ ਪਕੜ ਲਿਆ ਹੈ। ਇਹ ਆਪਣੇ ਪਰਿਵਾਰ ਸਮੇਤ ਦੌੜ ਰਿਹਾ ਸੀ।" ਕੁਝ ਸਿੰਘਾਂ ਨੇ ਪਿੱਛਿਓਂ ਧੱਕ ਕੇ ਸੁੱਚਾ ਨੰਦ ਨੂੰ ਅਗਾਂਹ ਕੀਤਾ। ਉਹ ਖੜ੍ਹਾ ਥਰ-ਥਰ ਕੰਬਣ ਲੱਗਾ। ਬੰਦਾ ਸਿੰਘ ਕੁਝ ਪਲ ਸੁੱਚਾ ਨੰਦ ਨੂੰ ਖਾ ਜਾਣ ਵਾਲੀਆਂ ਨਜ਼ਰਾਂ ਨਾਲ ਤੱਕਦਾ ਰਿਹਾ। ਫਿਰ ਪੁੱਛਿਆ, "ਸਿੰਘ ਜੀ, ਲਾਲ ਚੰਦ ਨੂੰ ਸਿੰਘਾਂ ਨਾਲ ਜਾ ਰਲਣ ਤੇ ਫਿਰ ਮੈਦਾਨ ਵਿੱਚੋਂ ਪਿੱਠ ਦਿਖਾ ਕੇ ਨੱਠਣ ਦੀ ਤਜਵੀਜ਼ ਤੇਰੀ ਹੀ ਸੀ ਨਾ?" "ਇਹ ਸੂਬੇ ਦਾ ਹੁਕਮ ਸੀ ਗੁਰੂ ਜੀ।" ਸੁੱਚਾ ਨੰਦ ਦੇ ਬੋਲ ਵੀ ਉਸ ਦੇ ਸਰੀਰ ਵਾਂਗ ਕੰਬੇ। "ਇਸ ਦੇ ਨੱਕ ਵਿੱਚ ਲੋਹੇ ਦੀ ਨਕੇਲ ਪਾਓ ਤੇ ਰਾਤ ਭਰ ਬੰਨ੍ਹ ਕੇ ਰੱਖੋ। ਦਿਨ ਚੜ੍ਹਦਿਆਂ ਹੀ ਇਸ ਨੂੰ ਸਰਹਿੰਦ ਦੀਆਂ ਗਲੀਆਂ ਵਿੱਚ ਘੁਮਾਓ," ਬੰਦਾ ਸਿੰਘ ਨੇ ਆਪਣੇ ਸਿੰਘਾਂ ਨੂੰ ਕਿਹਾ। ਰੋਂਦੇ ਕੁਰਲਾਉਂਦੇ, ਗਿੜਗਿੜਾਉਂਦੇ ਅਤੇ ਆਪਣੀ ਜਾਨ ਬਖ਼ਸ਼ੀ ਦੀ ਭੀਖ ਮੰਗਦੇ ਸੁੱਚਾ ਨੰਦ ਨੂੰ ਸਿੰਘ ਖਿੱਚ ਕੇ ਇੱਕ ਪਾਸੇ ਲੈ ਗਏ। ਕਿਲ੍ਹੇ ਅੰਦਰੋਂ ਇੱਕ ਹੋਰ ਗੋਲਾ ਦਾਗਿਆ ਗਿਆ। ਸਿੰਘਾਂ ਦਾ ਇੰਨਾ ਨੁਕਸਾਨ ਤਾਂ ਛੱਪਰ ਚਿੜੀ ਵਿੱਚ ਨਹੀਂ ਸੀ ਹੋਇਆ, ਜਿੰਨਾ ਸਰਹਿੰਦ ਦੇ ਬਾਹਰ ਖੜ੍ਹਿਆਂ ਹੋ ਗਿਆ। ਇਸ ਦਾ ਹੱਲ ਸੋਚਣਾ ਪਏਗਾ, ਬੰਦਾ ਸਿੰਘ ਨੇ ਬਾਜ ਸਿੰਘ ਨੂੰ ਡਾਢੇ ਫ਼ਿਕਰ ਨਾਲ ਕਿਹਾ। ਜਿਵੇਂ-ਕਿਵੇਂ ਰਾਤ ਕੱਢੀ। ਬੰਦਾ ਸਿੰਘ ਮੂੰਹ ਹਨੇਰੇ ਹੀ ਆਪਣੇ ਕੁਝ ਸਿੰਘਾਂ ਨੂੰ ਲੈ ਕੇ ਸਰਹਿੰਦ ਦਾ ਸਰਵੇਖਣ ਕਰਨ ਨਿਕਲ ਤੁਰਿਆ। ਸਰਹਿੰਦ ਦੇ ਬਾਹਰ ਇੱਕ ਵੀਰਾਨ ਭੱਠਾ ਵੇਖ ਕੇ ਬੰਦਾ ਸਿੰਘ ਰੁਕ ਗਿਆ। ਉਸ ਨੇ ਸੋਚਿਆ, ਜੇ ਇਸ ਭੱਠੇ ਉੱਪਰ ਚੜ੍ਹ ਕੇ ਕਿਲ੍ਹੇ ਅੰਦਰ ਤੀਰਾਂ ਅਤੇ ਗੋਲੀਆਂ ਨਾਲ ਹਮਲਾ ਕੀਤਾ ਜਾਏ। ਉਸ ਨੇ ਇੱਕ ਸਿੰਘ ਨੂੰ ਭੱਠੇ ਦੇ ਟਿੱਲੇ ਉੱਪਰ ਚੜ੍ਹਨ ਲਈ ਕਿਹਾ। ਜਦ ਸਿੰਘ ਟਿੱਲੇ ਉੱਪਰ ਚੜ੍ਹ ਗਿਆ ਤਾਂ ਬੰਦਾ ਸਿੰਘ ਨੇ ਕਿਹਾ, "ਕਿਲ੍ਹੇ ਅੰਦਰ ਦੇਖ, ਕੁਝ ਦਿਖਾਈ ਦਿੰਦਾ ਹੈ?" "ਖਾਲਸਾ ਜੀ, ਇੱਥੋਂ ਤੋਪਾਂ ਦਿਖਾਈ ਦਿੰਦੀਆਂ ਨੇ," ਸਿੰਘ ਬੋਲਿਆ। "ਅਸੀਂ ਇੱਥੋਂ ਤੋਪਚੀਆਂ ਨੂੰ ਨਿਸ਼ਾਨਾ ਬਣਾਵਾਂਗੇ," ਬੰਦਾ ਸਿੰਘ ਨੇ ਅਗਲੀ ਮੋਰਚਾ ਵਿਉਂਤ ਸੋਚਦਿਆਂ ਕਿਹਾ। ਫਿਰ ਸਾਰੇ ਮੁੜ ਪਏ। ਉਸ ਨੇ ਆਉਂਦਿਆਂ ਹੀ ਤੀਰ ਅੰਦਾਜ਼ੀ ਦੇ ਮਾਹਰ ਸਿੰਘਾਂ ਨੂੰ ਭੱਠੇ ਉੱਪਰ ਮੋਰਚਾ ਸੰਭਾਲਣ ਦਾ ਹੁਕਮ ਦਿੱਤਾ।
ਦਿਨ ਚੜ੍ਹਦਿਆਂ ਹੀ ਕਿਲ੍ਹੇ ਅੰਦਰੋਂ ਫੇਰ ਅੱਗ ਦੇ ਗੋਲੇ ਵਰ੍ਹਨ ਲੱਗੇ। ਇੱਧਰ ਬੰਦਾ ਸਿੰਘ ਨੇ ਇੱਕ ਹੋਰ ਦਾਅ ਖੇਡਿਆ। ਸਿੰਘਾਂ ਹੋ-ਹੱਲਾ ਅਤੇ ਚੀਖ-ਪੁਕਾਰ ਕਰਕੇ, ਕਦੇ ਜੈਕਾਰੇ ਛੱਡ ਕੇ ਕਿਲ੍ਹੇ ਅੰਦਰਲੇ ਸੈਨਿਕਾਂ ਅਤੇ ਤੋਪਚੀਆਂ ਦਾ ਪੂਰਾ ਧਿਆਨ ਆਪਣੇ ਵੱਲ ਖਿੱਚੀ ਰੱਖਿਆ। ਉੱਧਰ ਸਿੰਘ ਭੱਠੇ ਵਾਲੇ ਪਾਸੇ ਤੋਂ ਟਿੱਲੇ ਉੱਪਰੋਂ ਗੋਲੀਆਂ ਅਤੇ ਤੀਰਾਂ ਨਾਲ ਤੋਪਚੀਆਂ ਨੂੰ ਫੂੰਡਣ ਲੱਗੇ। ਇੱਕ-ਇੱਕ ਕਰਕੇ ਤੋਪਚੀ ਮਾਰੇ ਜਾਣ ਲੱਗੇ। ਆਖ਼ਰ ਤੋਪਾਂ ਸ਼ਾਂਤ ਹੋ ਗਈਆਂ। ਸਿੰਘ ਬੱਕਰੇ ਬੁਲਾਉਂਦੇ ਤੇ ਜੈਕਾਰੇ ਛੱਡਦੇ ਕਿਲ੍ਹੇ ਦੀਆਂ ਕੰਧਾਂ ਉੱਪਰ ਚੜ੍ਹ ਕੇ ਅੰਦਰ ਛਾਲਾਂ ਮਾਰ ਗਏ ਤੇ ਜਾ ਕੇ ਕਿਲ੍ਹੇ ਦਾ ਵੱਡਾ ਦਰਵਾਜ਼ਾ ਖੋਲ੍ਹ ਦਿੱਤਾ। ਹੁਣ ਸਰਹਿੰਦ ਸਿੰਘਾਂ ਦਾ ਸੀ। ਬੰਦਾ ਸਿੰਘ ਸਰਹਿੰਦ ਵਿੱਚ ਆ ਵੜਿਆ। ਸੁਣ ਕੇ ਹੀ ਕੁਝ ਕਮਜ਼ੋਰ ਦਿਲੇ ਸਰਹਿੰਦ ਵਾਸੀ ਭੈਅ ਨਾਲ ਹੀ ਅੱਲ੍ਹਾ ਨੂੰ ਪਿਆਰੇ ਹੋ ਗਏ। ਮੁਗ਼ਲ ਸਲਤਨਤ ਦਾ ਇੱਕ ਅਤਿ ਅਮੀਰ ਸੂਬਾ ਸਰਹਿੰਦ। ਮੁਗ਼ਲ ਬਾਦਸ਼ਾਹ ਅਤੇ ਨਵਾਬਾਂ, ਸੂਬੇਦਾਰਾਂ ਦੇ ਮਹਿਲ, ਹਵੇਲੀਆਂ, ਕਿਲ੍ਹੇ, ਸ਼ਾਹੀ ਬਾਗ਼। ਸਿੰਘਾਂ ਨੇ ਇੰਨਾ ਖ਼ੂਬਸੂਰਤ ਨਗਰ ਪਹਿਲੀ ਵਾਰ ਵੇਖਿਆ। ਮਾਝੇ ਦੁਆਬੇ ਦੇ ਸਿੱਖ ਕੀਰਤਪੁਰ ਅਤੇ ਰੋਪੜ ਵਿਚਕਾਰ ਬੰਦਾ ਸਿੰਘ ਨਾਲ ਜਾ ਮਿਲਣ ਲਈ ਲੰਮਾ ਸਮਾਂ ਉਡੀਕਦੇ ਅੱਕੇ ਹੋਏ ਸਨ। ਉਹ ਸਰਹਿੰਦ ਦੀਆਂ ਗਲੀਆਂ ਬਾਜ਼ਾਰਾਂ ਵਿੱਚ ਰਾਖਸ਼ਾਂ ਵਾਂਗ ਘੁੰਮੇ। ਸਭ ਕੁਝ ਤਬਾਹ ਕਰ ਦਿੱਤਾ, ਸਾੜ ਦਿੱਤਾ। ਮੁਸਲਮਾਨਾਂ ਨੂੰ ਘਰੋਂ ਕੱਢ-ਕੱਢ ਕਤਲ ਕਰ ਦਿੱਤਾ ਗਿਆ। ਸਿੰਘਾਂ ਅਤੇ ਲੁਟੇਰਿਆਂ ਦੇ ਕਹਿਰ ਤੋਂ ਔਰਤਾਂ ਅਤੇ ਬੱਚੇ ਵੀ ਨਹੀਂ ਬਚੇ। ਸਰਹਿੰਦ ਦੀਆਂ ਗਲੀਆਂ ਬਾਜ਼ਾਰਾਂ ਵਿੱਚ ਲੋਥਾਂ ਦੇ ਢੇਰ ਲੱਗ ਗਏ। ਸੁੱਚਾ ਨੰਦ ਦੀ ਨੱਕ ਵਿੱਚ ਨਕੇਲ ਪਾ ਕੇ ਪਸ਼ੂਆਂ ਵਾਂਗ ਉਸ ਨੂੰ ਬਾਜ਼ਾਰਾਂ ਵਿੱਚ ਘੁਮਾਇਆ ਗਿਆ। ਭੀਖ ਮੰਗਣ ਲਈ ਮਜਬੂਰ ਕੀਤਾ। ਜੇ ਉਹ ਤੁਰਨ ਤੋਂ ਵੇਰਦਾ ਤਾਂ ਸਿੰਘ ਪਿੱਛੋਂ ਨੇਜ਼ਿਆਂ ਦੀ ਹੁੱਜਾਂ ਮਾਰਦੇ। ਬੰਦਾ ਸਿੰਘ ਗੁਰੂ ਦੇ ਪੁੱਤਰਾਂ ਨੂੰ ਜਿੰਦਾ ਕੰਧਾਂ ਵਿੱਚ ਚਿਣੇ ਜਾਣ ਵਾਲੀ ਥਾਂ ਵੇਖਣ ਗਿਆ। ਫਿਰ ਕ੍ਰੋਧ ਵਿੱਚ ਭੜਕ ਉੱਠਿਆ। ਉਸ ਨੇ ਸਿੰਘਾਂ ਨੂੰ ਖੁੱਲ੍ਹੀ ਛੁੱਟੀ ਦਿੰਦਿਆਂ ਕਿਹਾ, "ਸਰਹਿੰਦ ਦੀ ਇੱਟ ਨਾਲ ਇੱਟ ਖੜਕਾ ਦਿਓ। ਔਰਤਾਂ ਬੱਚੇ ਛੱਡ ਕੇ ਇੱਕ ਵੀ ਤੁਰਕ ਬਚਣਾ ਨਹੀਂ ਚਾਹੀਦਾ। ਵਜ਼ੀਰ ਖ਼ਾਨ ਅਤੇ ਸੁੱਚਾ ਨੰਦ ਦੀਆਂ ਲਾਸ਼ਾਂ ਦੇ ਟੁਕੜੇ ਕਰਕੇ ਕੁੱਤਿਆਂ, ਗਿਰਝਾਂ ਦੇ ਖਾਣ ਲਈ ਸੁੱਟ ਦਿਓ। ਨਿਰਦੋਸ਼ਾਂ ਉੱਪਰ ਜ਼ੁਲਮ ਕਰਨ ਲਈ ਮੁਗ਼ਲਾਂ ਨੂੰ ਸੌ ਵਾਰ ਸੋਚਣਾ ਪਏ।" ਵੇਖਦਿਆਂ-ਵੇਖਦਿਆਂ ਘੁੱਗ ਵਸਦੀ ਸਰਹਿੰਦ ਮਲਬੇ ਦਾ ਢੇਰ ਬਣ ਗਈ। ਸਿੰਘਾਂ ਦੇ ਹੱਥ ਵਜ਼ੀਰ ਖ਼ਾਨ ਦਾ ਸ਼ਾਹੀ ਖ਼ਜ਼ਾਨਾ ਆਇਆ। ਅਥਾਹ ਧਨ, ਮਾਲ, ਸੋਨਾ, ਹੀਰੇ, ਜਵਾਹਰਾਤ ਤੋਂ ਬਿਨਾਂ ਬੇਹਿਸਾਬ ਜੰਗੀ ਸਾਮਾਨ। ਜਦ ਸਰਹਿੰਦ ਨਗਰ ਧੂਹ-ਧੂਹ ਕਰਕੇ ਜਲ ਰਿਹਾ ਸੀ ਤੇ ਉੱਠੇ ਧੂੰਏਂ ਨਾਲ ਸਰਹਿੰਦ ਉੱਪਰਲਾ ਅਸਮਾਨ ਕਾਲਾ ਹੋਇਆ ਦਿਸਦਾ ਸੀ, ਉੱਥੋਂ ਬੰਦਾ ਸਿੰਘ ਅਤੇ ਉਸ ਦੇ ਸਿੰਘ ਵਜ਼ੀਰ ਖ਼ਾਨ ਦੇ ਖ਼ਜ਼ਾਨੇ ਅਤੇ ਹਥਿਆਰਾਂ ਨੂੰ ਗੱਡਿਆਂ ਉੱਪਰ ਲਦਵਾਉਣ ਵਿੱਚ ਰੁੱਝੇ ਹੋਏ ਸਨ।
ਬਾਬਾ ਬਿਨੋਦ ਸਿੰਘ ਅਤੇ ਬਾਜ ਸਿੰਘ ਨੇ ਵੇਖਿਆ, ਬੰਦਾ ਸਿੰਘ ਦੇ ਚਿਹਰੇ ਉੱਪਰ ਸਰਹਿੰਦ ਫਤਿਹ ਕਰਨ ਦਾ ਜਲੋਇਆ ਸੀ। ਸਾਰੇ ਸਮਝਦੇ ਹਨ ਇਹ ਫਤਿਹ ਕੋਈ ਮਾਮੂਲੀ ਨਹੀਂ ਸੀ। ਮੁਗਲ ਸਲਤਨਤ ਦੀ ਇੱਕ ਤਾਕਤਵਰ ਫੌਜ ਨਾਲ ਟੱਕਰ ਹੋਈ ਸੀ। ਦੋਹਾਂ ਧਿਰਾਂ ਦਾ ਭਾਰੀ ਜਾਨੀ ਨੁਕਸਾਨ ਹੋਇਆ ਸੀ। ਨਿਰਦੋਸ਼ ਸਰਹਿੰਦ ਵਾਸੀ ਵੀ ਸਿੰਘਾਂ ਦੇ ਕਹਿਰ ਤੋਂ ਨਹੀਂ ਬਚੇ। ਮੁਸਲਮਾਨ ਔਰਤਾਂ, ਬੱਚੇ, ਮਾਸੂਮ ਕੋਈ ਵੀ ਨਹੀਂ ਬਖਸ਼ਿਆ। ਵਜ਼ੀਰ ਖਾਨ ਦਾ ਪੁੱਤਰ ਆਪਣੇ ਪਰਿਵਾਰ ਸਮੇਤ ਦਿੱਲੀ ਵੱਲ ਨੱਠ ਗਿਆ। ਕੁਝ ਆਖ ਰਹੇ ਸਨ, ਸਭ ਦੇ ਸਭ ਮਾਰੇ ਗਏ। ਸਾਹਮਣੇ ਆਇਆ ਕੋਈ ਵੀ ਤੁਰਕ ਨਹੀਂ ਛੱਡਿਆ। ਬਾਬਾ ਬਿਨੋਦ ਸਿੰਘ ਅੰਦਰੋਂ ਅੰਦਰ ਖਫਾ ਸੀ। ਜੇ ਅੱਜ ਗੁਰੂ ਹੁੰਦੇ ਇੰਨਾ ਅਨਰਥ ਨਾ ਹੁੰਦਾ। ਉਸ ਕੋਲੋਂ ਰਿਹਾ ਨਾ ਗਿਆ। ਬੜੇ ਦੁੱਖ ਨਾਲ ਬੰਦਾ ਸਿੰਘ ਨੂੰ ਕਿਹਾ, ਖਾਲਸਾ ਜੀ, ਅਸੀਂ ਗੁਰੂ ਜੀ ਨਾਲ ਵਾਅਦਾ ਕੀਤਾ ਸੀ ਨਿਰਦੋਸ਼ਾਂ ਅਤੇ ਨਿਹੱਥਿਆਂ ਉੱਪਰ ਹਮਲਾ ਨਹੀਂ ਕਰਾਂਗੇ। ਸਿੰਘ ਜੀ, ਮੈਨੂੰ ਇਸ ਦਾ ਭਾਰੀ ਦੁੱਖ ਰਹੇਗਾ। ਮੈਂ ਆਪਣੇ ਆਪ ਨੂੰ ਦੋਸ਼ੀ ਮੰਨਦਾ ਹਾਂ। ਸਿੰਘ ਬੇਕਾਬੂ ਹੋ ਗਏ। ਹਾਲਾਤ ਹੀ ਇਸ ਤਰ੍ਹਾਂ ਦੇ ਸਨ। ਆਪਾ ਧਾਪੀ ਪੈ ਗਈ। ਸਿੰਘਾਂ ਵਿੱਚ ਗੁੱਸਾ ਵੀ ਸੀ, ਬਦਲੇ ਦੀ ਅੱਗ ਵੀ ਭੜਕੀ ਹੋਈ ਸੀ। ਫਿਰ ਵੀ ਸਾਨੂੰ ਬੱਚਿਆਂ ਅਤੇ ਔਰਤਾਂ ਦਾ ਖਿਆਲ ਰੱਖਣਾ ਚਾਹੀਦਾ ਸੀ। ਮੈਂ ਸਿੰਘਾਂ ਨਾਲ ਗੁੱਸੇ ਵੀ ਹੋਇਆ, ਉਹਨਾਂ ਨੂੰ ਵਾਪਸ ਘਰੀਂ ਪਰਤ ਜਾਣ ਲਈ ਵੀ ਕਿਹਾ। ਆਪ ਨੂੰ ਪਤਾ ਹੈ ਉਹਨਾਂ ਅੱਗੋਂ ਕੀ ਕਿਹਾ। ਬੰਦਾ ਸਿੰਘ ਬਿਨੋਦ ਸਿੰਘ ਵੱਲ ਝਾਕਿਆ। ਬਾਬਾ ਬਿਨੋਦ ਸਿੰਘ ਗੁੱਸੇ ਵਿੱਚ ਚੁੱਪ ਬੈਠਾ ਰਿਹਾ ਤਾਂ ਬੰਦਾ ਸਿੰਘ ਫਿਰ ਬੋਲਿਆ, ਸਿੰਘਾਂ ਕਿਹਾ, ਖਾਲਸਾ ਜੀ, ਅਸੀਂ ਕੀ ਕਰਦੇ? ਗਲੀਆਂ ਵਿੱਚ ਫਿਰਦੇ ਸਾਡੇ ਉੱਪਰ ਮੁਸਲਮਾਨ ਔਰਤਾਂ ਵੱਲੋਂ ਬਲਦਾ ਤੇਲ ਅਤੇ ਗਰਮ ਪਾਣੀ ਸੁੱਟਿਆ ਜਾਣ ਲੱਗਾ। ਕਈ ਛੱਤਾਂ ਉੱਪਰੋਂ ਪੱਥਰ ਪਏ, ਅਸੀਂ ਕੀ ਕਰਦੇ? ਠੀਕ ਹੈ ਖਾਲਸਾ ਜੀ, ਹਾਲਾਤ ਇਸ ਤਰ੍ਹਾਂ ਦੇ ਬਣ ਗਏ, ਪਰ ਇਸ ਤਰ੍ਹਾਂ ਨਹੀਂ ਲੱਗਦਾ। ਜੇ ਸਿੰਘ ਇਸ ਤਰ੍ਹਾਂ ਹੀ ਆਪ ਹੁਦਰੀਆਂ ਕਰਨ ਲੱਗਣਗੇ ਤਾਂ ਖਾਲਸਾ ਪੰਥ ਦੀ ਬਦਨਾਮੀ ਹੋਵੇਗੀ। ਫਿਰ ਤੁਰਕਾਂ ਅਤੇ ਸਿੰਘਾਂ ਵਿੱਚ ਕੀ ਫਰਕ ਹੋਏਗਾ? ਆਪ ਨੂੰ ਪਤਾ ਹੈ ਗੁਰੂ ਨੇ ਸਾਰੀਆਂ ਜੰਗਾਂ ਆਪਣੀ ਸੁਰੱਖਿਆ ਲਈ ਲੜੀਆਂ, ਉਹ ਕਦੇ ਹਮਲਾਵਰ ਨਹੀਂ ਹੋਏ। ਬਾਬਾ ਵਿਨੋਦ ਸਿੰਘ ਦੇ ਬੋਲਾਂ ਵਿੱਚ ਅਜੇ ਵੀ ਰੰਜ ਝਲਕਦਾ ਸੀ। ਆਪ ਸਹੀ ਆਖਦੇ ਹੋ ਸਿੰਘ ਜੀ, ਸਰਹਿੰਦ ਦੀ ਜੰਗ ਦਾ ਲੇਖਾ ਜੋਖਾ ਕਰਨ ਲਈ ਅਸੀਂ ਖਾਲਸਾ ਦਰਬਾਰ ਕਰਾਂਗੇ, ਆਖ ਕੇ ਬੰਦਾ ਸਿੰਘ ਉੱਠ ਖੜ੍ਹਿਆ। ਪੂਰੇ ਦੋ ਦਿਨ ਸਰਹਿੰਦ ਜਲਦਾ ਰਿਹਾ। ਸਿੰਘ ਅਤੇ ਸਥਾਨਕ ਵਾਸੀ ਸਰਹਿੰਦ ਦੀਆਂ ਗਲੀਆਂ ਬਾਜ਼ਾਰਾਂ ਵਿੱਚੋਂ ਲਾਸ਼ਾਂ ਸਮੇਟਣ ਲੱਗੇ ਰਹੇ। ਬੰਦਾ ਸਿੰਘ ਨੂੰ ਸਰਹਿੰਦ ਫਤਿਹ ਕਰਨ ਦੀ ਖੁਸ਼ੀ ਤਾਂ ਸੀ, ਪਰ ਬਾਬਾ ਵਿਨੋਦ ਸਿੰਘ ਦੀ ਨਾਰਾਜ਼ਗੀ ਕਾਰਨ ਉਹ ਇਹ ਖੁਸ਼ੀ ਜ਼ਾਹਰ ਕਰਨ ਦੇ ਰੋਹ ਵਿੱਚ ਨਹੀਂ ਸੀ। ਬੰਦਾ ਸਿੰਘ ਦੀ ਇੱਛਾ ਅਨੁਸਾਰ ਦੁਪਹਿਰ ਤੋਂ ਪਿੱਛੋਂ ਸਰਹਿੰਦ ਦੇ ਕਿਲ੍ਹੇ ਅੰਦਰ ਖਾਲਸਾ ਦਰਬਾਰ ਲਗਾਇਆ ਗਿਆ। ਮੁਗਲ ਸ਼ਹਿਨਸ਼ਾਹ ਜਾਂ ਨਵਾਬਾਂ ਵਾਂਗ ਇੱਥੇ ਦਰਬਾਰ ਦਾ ਕੋਈ ਸ਼ਾਹੀ ਨਜ਼ਾਰਾ ਨਹੀਂ ਸੀ। ਜਥੇਦਾਰ ਬੰਦਾ ਸਿੰਘ ਦੇ ਸੱਜੇ ਖੱਬੇ ਖੜ੍ਹੇ ਸਨ। ਸਰਹਿੰਦ ਦੇ ਵਾਸੀਆਂ ਅਤੇ ਸੈਨਿਕ ਕੈਦੀਆਂ ਨੂੰ ਭੁੰਜੇ ਹੀ ਬਿਠਾਇਆ ਗਿਆ ਸੀ। ਬੰਦਾ ਸਿੰਘ ਆਪ ਹੀ ਉੱਠ ਕੇ ਕੈਦੀਆਂ ਪਾਸ ਚਲਿਆ ਗਿਆ। ਉਸ ਨੇ ਵੇਖਿਆ ਇਹਨਾਂ ਵਿੱਚੋਂ ਕੁਝ ਜ਼ਖਮੀ ਵੀ ਸਨ। ਕੈਦੀਆਂ ਵਿੱਚ ਪੂਰਾ ਚੱਕਰ ਲਗਾ ਕੇ ਵਾਪਸ ਮੁੜਦਿਆਂ ਉਸਨੇ ਕਿਹਾ, ਸਿੰਘ ਜੀ, ਅਸੀਂ ਕੈਦੀਆਂ ਨਾਲ ਕੋਈ ਧੱਕੇਸ਼ਾਹੀ ਨਹੀਂ ਕਰਾਂਗੇ। ਆਪਣੀ ਮਰਜ਼ੀ ਨਾਲ ਜੋ ਖਾਲਸਾ ਫੌਜ ਵਿੱਚ ਸਿੰਘ ਬਣ ਕੇ ਸ਼ਾਮਲ ਹੋਣਾ ਚਾਹੁੰਦਾ ਹੈ, ਹੋ ਸਕਦਾ ਹੈ, ਜੋ ਨਹੀਂ ਸ਼ਾਮਲ ਹੋਣਾ ਚਾਹੁੰਦਾ ਉਸ ਨੂੰ ਆਪਣਾ ਧਰਮ ਪਾਲਣ ਦੀ ਖੁੱਲ੍ਹ ਹੋਏਗੀ। ਇੱਕ ਮੁਸਲਮਾਨ ਕੈਦੀ ਖੜ੍ਹਾ ਹੋ ਕੇ ਬੋਲਿਆ, ਗੁਰੂ ਜੀ, ਮੈਂ ਸਰਹਿੰਦ ਦੇ ਪੜੋਸੀ ਇਲਾਕੇ ਦਾ ਹਾਕਮ ਹਾਂ। ਮੈਂ ਆਪਣੀ ਮਰਜ਼ੀ ਨਾਲ ਸਿੱਖ ਦੀਨ ਵਿੱਚ ਆਉਣਾ ਚਾਹੁੰਦਾ ਹਾਂ। ਕੀ ਨਾਉਂ ਹੈ? ਬੰਦਾ ਸਿੰਘ ਨੇ ਪੁੱਛਿਆ। ਦੀਨਦਾਰ ਖਾਨ, ਕੈਦੀ ਬੋਲਿਆ। ਅੱਜ ਤੋਂ ਤੇਰਾ ਨਾਉਂ ਦੀਨਦਾਰ ਸਿੰਘ ਹੋਏਗਾ, ਬਾਕੀ ਰਸਮਾਂ ਬਾਬਾ ਵਿਨੋਦ ਸਿੰਘ ਕਰੇਗੇ। ਸਿੰਘ ਨੇ ਖੁਸ਼ੀ ਵਿੱਚ ਜੈਕਾਰਾ ਛੱਡਿਆ। ਫਿਰ ਇੱਕ ਹੋਰ ਕੈਦੀ ਖੜ੍ਹਾ ਹੋਇਆ, ਜਨਾਬ, ਮੈਂ ਸਰਹਿੰਦ ਦਾ ਸਰਕਾਰੀ ਅਖ਼ਬਾਰ ਨਵੀਸ ਹਾਂ। ਮੈਂ ਵੀ ਆਪ ਦੇ ਦੀਨ ਵਿੱਚ ਆਉਣਾ ਚਾਹੁੰਦਾ ਹਾਂ। ਕੀ ਨਾਉਂ ਹੈ? ਬੰਦਾ ਸਿੰਘ ਨੇ ਫਿਰ ਪੁੱਛਿਆ। ਮੀਰ ਨਸੀਰ ਉਲਦੀਨ ਹੈ ਜਨਾਬ। ਅੱਜ ਤੋਂ ਤੇਰਾ ਨਾਉਂ ਮੀਰ ਨਸੀਰ ਸਿੰਘ ਹੈ। ਫਿਰ ਜੈਕਾਰੇ ਛੱਡੇ ਗਏ। ਇਸ ਤੋਂ ਪਿੱਛੋਂ ਸਿਲਸਿਲਾ ਤੁਰ ਪਿਆ। ਬੰਦਾ ਸਿੰਘ ਨੇ ਕਿਹਾ, ਬਾਕੀ ਸਭ ਬਾਬਾ ਵਿਨੋਦ ਸਿੰਘ ਨੂੰ ਮਿਲ ਕੇ ਆਪਣੀ ਸਹਿਮਤੀ ਦੱਸਣਗੇ। ਅਸੀਂ ਕੁਝ ਹੋਰ ਜ਼ਰੂਰੀ ਐਲਾਨ ਕਰਨੇ ਹਨ। ਹੌਲੀ-ਹੌਲੀ ਬਾਹਰ ਫਿਰਦੇ ਸਾਰੇ ਸਿੰਘ ਸਰਹਿੰਦ ਦੇ ਕਿਲ੍ਹੇ ਅੰਦਰ ਆ ਗਏ। ਬੰਦਾ ਸਿੰਘ ਕੁਝ ਦੇਰ ਤੱਕ ਬਾਬਾ ਵਿਨੋਦ ਸਿੰਘ, ਬਾਜ ਸਿੰਘ, ਫਤਿਹ ਸਿੰਘ ਅਤੇ ਕਾਹਨ ਸਿੰਘ ਆਦਿ ਪ੍ਰਮੁੱਖ ਜਥੇਦਾਰਾਂ ਨਾਲ ਸਲਾਹ ਕਰਦੇ ਰਹੇ। ਸਾਰੇ ਉਤਸੁਕਤਾ ਨਾਲ ਇਹਨਾਂ ਵੱਲ ਤੱਕਣ ਲੱਗੇ ਹੋਏ ਸਨ। ਬੰਦਾ ਸਿੰਘ ਫਿਰ ਆਪਣੀ ਥਾਂ ਉੱਪਰ ਆਣ ਖੜ੍ਹੇ। ਉਸਨੇ ਆਪਣੀ ਬਾਂਹ ਉੱਪਰ ਵੱਲ ਤਾਣ ਕੇ ਸਭਨਾਂ ਨੂੰ ਚੁੱਪ ਹੋ ਜਾਣ ਦਾ ਇਸ਼ਾਰਾ ਕੀਤਾ ਤੇ ਬੋਲਿਆ, ਸਿੰਘ ਜੀਓ, ਅੱਜ ਤੋਂ ਅਸੀਂ ਗੁਰੂ ਸਾਹਿਬ ਦੇ ਨਾਉਂ ਤੇ ਸਰਹਿੰਦ ਦੀ ਸਰਜ਼ਮੀਨ ਤੋਂ ਖਾਲਸਾ ਰਾਜ ਦੀ ਸਥਾਪਨਾ ਦਾ ਐਲਾਨ ਕਰਦੇ ਹਾਂ। ਚਾਰੇ ਪਾਸੇ ਜੈਕਾਰੇ ਗੂੰਜਣ ਲੱਗੇ। ਬੰਦਾ ਸਿੰਘ ਨੇ ਫਿਰ ਆਪਣੀ ਬਾਂਹ ਖੜ੍ਹੀ ਕਰਦਿਆਂ ਕਿਹਾ, ਖਾਲਸਾ ਰਾਜ ਵਿੱਚ ਜੋ ਵੀ ਕਿਸਾਨ ਮੁਜ਼ਾਰਾ ਜ਼ਮੀਨ ਵਾਹੁੰਦਾ ਹੈ, ਉਹ ਜ਼ਮੀਨ ਦਾ ਮਾਲਕ ਹੋਏਗਾ। ਅੱਜ ਤੋਂ ਕੋਈ ਵੀ ਜਾਗੀਰਦਾਰ ਨਹੀਂ ਹੋਵੇਗਾ। ਜਿਹੜਾ ਜ਼ਮੀਨ ਵਾਹੁੰਦਾ ਬੀਜਦਾ ਨਹੀਂ, ਉਹ ਜ਼ਮੀਨ ਦਾ ਹੱਕਦਾਰ ਨਹੀਂ ਰਹੇਗਾ। ਜ਼ਮੀਨ ਵਾਹੀਕਾਰ ਦੀ ਹੋਏਗੀ। ਖਾਲਸਾ ਰਾਜ ਵਿੱਚ ਸਭ ਵਾਹੀਕਾਰਾਂ ਨੂੰ, ਮੁਜ਼ਾਰਿਆਂ ਨੂੰ ਜ਼ਮੀਨਾਂ ਦੇ ਮਾਲਕੀ ਹੱਕ ਪ੍ਰਾਪਤ ਹੋਣਗੇ। ਇਸ ਵਾਰ ਕਿਸਾਨਾਂ ਮੁਜ਼ਾਰਿਆਂ ਨੇ ਬੰਦਾ ਸਿੰਘ ਦੀ ਜੈ ਜੈਕਾਰ ਕੀਤੀ। ਅੱਜ ਤੋਂ ਜਥੇਦਾਰ ਬਾਜ ਸਿੰਘ ਸਰਹਿੰਦ ਦਾ ਸੂਬੇਦਾਰ ਹੋਵੇਗਾ। ਭਾਈ ਆਲੀ ਸਿੰਘ ਇਸ ਦਾ ਨਾਇਬ ਹੋਏਗਾ। ਫਤਿਹ ਸਿੰਘ ਸਮਾਣੇ ਦਾ ਹਾਕਮ ਰਹੇਗਾ। ਥਾਣੇਸਰ ਦਾ ਹਾਕਮ ਭਾਈ ਰਾਮ ਸਿੰਘ ਹੋਏਗਾ। ਰਾਮ ਸਿੰਘ ਦੀ ਸਹਾਇਤਾ ਲਈ ਬਾਬਾ ਵਿਨੋਦ ਸਿੰਘ ਨੂੰ ਥਾਪਿਆ ਜਾਂਦਾ ਹੈ। ਬਾਬਾ ਵਿਨੋਦ ਸਿੰਘ ਥਾਣੇਸਰ ਦੀ ਖਾਲਸਾ ਫੌਜ ਦਾ ਸੈਨਾਪਤੀ ਵੀ ਹੋਏਗਾ। ਇਹ ਦਿੱਲੀ ਵੱਲੋਂ ਆਉਂਦੀ ਜਰਨੈਲੀ ਸੜਕ ਦੀ ਨਾਕਾਬੰਦੀ ਵੀ ਕਰਨਗੇ। ਇਹਨਾਂ ਐਲਾਨਾਂ ਤੇ ਬਾਰ-ਬਾਰ ਜੈਕਾਰੇ ਗੂੰਜਦੇ ਰਹੇ। ਖਾਲਸਾ ਦਰਬਾਰ ਉਠਾ ਦਿੱਤਾ ਗਿਆ। ਇਸ ਤੋਂ ਮਗਰੋਂ ਸਰਹਿੰਦ ਦਾ ਲੁੱਟਿਆ ਸਾਰਾ ਸ਼ਾਹੀ ਖਜ਼ਾਨਾ ਬੰਦਾ ਸਿੰਘ ਨੇ ਆਪਣੇ ਚੋਣਵੇਂ ਛਾਪਾਮਾਰ ਸਿੰਘਾਂ ਦੀ ਨਿਗਰਾਨੀ ਹੇਠ ਲੋਹਗੜ੍ਹ ਵੱਲ ਗੱਡੇ ਲਦਵਾ ਕੇ ਤੋਰ ਦਿੱਤਾ। ਮੁਗਲ ਹਕੂਮਤ ਦੇ ਸੂਹੀਆਂ ਨੇ ਸਰਹਿੰਦ ਦੀ ਹਰ ਖ਼ਬਰ ਦਿੱਲੀ ਤੱਕ ਭੇਜੀ। ਇੱਕ ਖ਼ਬਰ ਇਹ ਵੀ ਗਈ, ਨਾਨਕ ਪੂਜਾ ਨੇ ਸਰਹਿੰਦ ਦਾ ਸਾਰਾ ਧਨ ਮਾਲ, ਸ਼ਾਹੀ ਖਜ਼ਾਨਾ ਲੁੱਟ ਲਿਆ ਹੈ, ਲਗਾਨ ਵੀ ਉਗਰਾਹ ਲਿਆ ਹੈ। ਇਸ ਧਨ ਨੂੰ ਉਹ ਤਿੰਨ ਸੌ ਗੱਡਿਆਂ ਉੱਪਰ ਲੱਦ ਕੇ ਦਾਬੜ ਵੱਲ ਲੈ ਗਏ ਹਨ। ਕਿਸੇ ਨੇ ਵੀ ਉਹਨਾਂ ਦਾ ਰਾਹ ਨਹੀਂ ਰੋਕਿਆ। ਬਾਦਸ਼ਾਹ ਬਹਾਦਰ ਸ਼ਾਹ ਪਾਸ।
ਤਬਾਹ ਹੋਈ ਸਰਹਿੰਦ ਔਰ ਮਾਰੇ ਜਾ ਚੁੱਕੇ ਵਜ਼ੀਰ ਖਾਨ ਦੇ ਸੁੱਚਾ ਨੰਦ ਬਾਰੇ ਖ਼ਬਰਾਂ ਪੁੱਜੀਆਂ। ਉਹ ਹਤਾਸ਼ ਰਹਿ ਗਿਆ। ਕਾਫ਼ਰ ਇੰਨੇ ਤਾਕਤਵਰ ਕਿਵੇਂ ਹੋ ਗਏ? ਉਸ ਨੇ ਆਪਣੇ ਮਨ ਨੂੰ ਪੁੱਛਿਆ। ਆਪਣੇ ਵਜ਼ੀਰ ਮੁਨੀਅਮ ਖਾਨ ਨਾਲ ਵਿਚਾਰਾਂ ਕੀਤੀਆਂ ਤੇ ਫੌਰਨ ਜ਼ੈਨੁਦੀਨ ਅਹਿਮਦ ਖਾਨ ਨੂੰ ਸਰਹਿੰਦ ਦਾ ਨਵਾਂ ਸੂਬੇਦਾਰ ਨਿਯੁਕਤ ਕਰਕੇ ਉਸ ਦਾ ਮਨਸਬ ਵਧਾ ਕੇ ਦਸ ਹਜ਼ਾਰੀ ਕਰ ਦਿੱਤਾ। ਆਪਣੇ ਵਧੇ ਹੋਏ ਰੁਤਬੇ ਦੇ ਬਾਵਜੂਦ ਸੂਬੇਦਾਰ ਜ਼ੈਨੁਦੀਨ ਅਹਿਮਦ ਖਾਨ ਬੰਦਾ ਸਿੰਘ ਤੋਂ ਡਰਦਾ ਸਰਹਿੰਦ ਨਾ ਪੁੱਜਿਆ। ਹੁਣ ਬੰਦਾ ਸਿੰਘ ਦਾ ਡੰਕਾ ਦਿੱਲੀ ਤੱਕ ਵੱਜਣ ਲੱਗਾ। ਉਸ ਦਾ ਨਾਮ ਸੁਣਦਿਆਂ ਹੀ ਮੁਗ਼ਲ ਸਿਪਾਹੀਆਂ ਦੀਆਂ ਹਵਾਈਆਂ ਉੱਡਣ ਲੱਗੀਆਂ। ਸਰਹਿੰਦ ਫਤਿਹ ਕਰਨ ਤੋਂ ਬਾਅਦ ਹੁਣ ਮਾਲਵੇ, ਮਾਝੇ, ਦੁਆਬੇ ਦੇ ਖੇਤਰਾਂ ਵਿੱਚ ਉਸ ਨੂੰ ਕੇਵਲ ਬੰਦਾ ਸਿੰਘ ਨਹੀਂ, ਬੰਦਾ ਸਿੰਘ ਬਹਾਦਰ ਕਰਕੇ ਪੁਕਾਰਿਆ ਜਾਣ ਲੱਗਾ। ਮੁਗ਼ਲ ਹਾਕਮਾਂ ਅਤੇ ਮੁਗ਼ਲ ਫੌਜ ਲਈ ਬੰਦਾ ਸਿੰਘ ਬਹਾਦਰ ਇੱਕ ਨਵੀਂ ਆਫ਼ਤ ਬਣ ਗਏ। ਹੁਣ ਬੰਦਾ ਸਿੰਘ ਦੀ ਨਿਗਾਹ ਵਿੱਚ ਸਰਹਿੰਦ ਦੇ ਆਸ-ਪਾਸ ਦਾ ਖੇਤਰ ਰੜਕਣ ਲੱਗਾ। ਉਹ ਸਿੰਘਾਂ ਦੇ ਖੂਨ ਨੂੰ ਠੰਢਾ ਨਹੀਂ ਸੀ ਪੈਣ ਦੇਣਾ ਚਾਹੁੰਦਾ। ਉਸ ਨੇ ਸਿੰਘਾਂ ਦਾ ਇਕੱਠ ਕਰਕੇ ਕਿਹਾ, ਸਰਹਿੰਦ ਨੂੰ ਫਤਿਹ ਕਰਨ ਦੀਆਂ ਖੁਸ਼ੀਆਂ ਬਹੁਤ ਮਨਾ ਲਈਆਂ। ਮੁਗ਼ਲਾਂ ਨਾਲ ਅਜੇ ਬੜਾ ਹਿਸਾਬ-ਕਿਤਾਬ ਕਰਨ ਵਾਲਾ ਹੈ ਤੇ ਇਹ ਸਮਾਂ ਹੱਥ ਤੇ ਹੱਥ ਧਰ ਕੇ ਬੈਠਣ ਦਾ ਨਹੀਂ। ਕਮਰ ਕੱਸੇ ਕਰ ਲਓ, ਬਾਦਸ਼ਾਹ ਅਜੇ ਦਿੱਲੀ ਤੋਂ ਦੂਰ ਹੈ, ਪਰ ਖਾਲਸਾ ਫੌਜ ਤੋਂ ਦਿੱਲੀ ਦੂਰ ਨਹੀਂ। ਆਖ ਕੇ ਬੰਦਾ ਸਿੰਘ ਜਥੇਦਾਰਾਂ ਵੱਲ ਝਾਕਿਆ। ਬਾਬਾ ਬਿਨੋਦ ਸਿੰਘ ਉਸ ਨੂੰ ਅਜੇ ਵੀ ਖਫ਼ਾ ਲੱਗੇ। ਉਸ ਨੇ ਜੋਗੀ ਔਘੜਨਾਥ ਤੋਂ ਤਾਂਤਰਿਕ ਵਿੱਦਿਆ ਰਾਹੀਂ ਵਿਅਕਤੀ ਦਾ ਚਿਹਰਾ ਪੜ੍ਹਨ ਦੀ ਯੋਗਤਾ ਹਾਸਲ ਕੀਤੀ ਸੀ। ਉਸ ਦੇ ਮਨ ਨੂੰ ਠੇਸ ਲੱਗੀ, ਪਰ ਉਸ ਨੇ ਆਪਣੇ ਆਪ ਨੂੰ ਸਮਝਾਇਆ, ਅਜੇ ਮੰਜ਼ਿਲ ਬੜੀ ਦੂਰ ਤੇ ਕਠਿਨ ਹੈ, ਇਹਨਾਂ ਗੱਲਾਂ ਲਈ ਸਮਾਂ ਹੀ ਕਿੱਥੇ ਹੈ। ਤੂੰ ਗੁਰੂ ਨੂੰ ਜਵਾਬ ਦੇ ਤੇ ਅੱਗੇ ਵਧਦਾ ਚੱਲ। ਇਹ ਸੀ ਬਾਬਾ ਬੰਦਾ ਸਿੰਘ ਜੀ ਦੇ ਇਤਿਹਾਸ ਦੇ ਉੱਪਰ ਵੀਡੀਓ। ਜੇਕਰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਵੀ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।